ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਪੁੱਜੇ ਹਾਂ Jalandhar ਦੇ ਅਟਾਰੀ ਬਾਜ਼ਾਰ ਵਿੱਚ, ਜਿੱਥੇ ਕਿ ਬੀਤੀ ਰਾਤ ਚੋਰਾਂ ਵੱਲੋਂ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਇਹ ਦੁਕਾਨ ਹੈਗੀ ਹੈ ਜਿੱਥੇ ਆਰਟੀਫੀਸ਼ੀਅਲ ਜਿਊਲਰੀ ਵੇਚੀ ਜਾਂਦੀ ਹੈ ਔਰ ਕਰੀਬਨ ਕਰੀਬਨ ਦੱਸਿਆ ਜਾ ਰਿਹਾ ਵੀ ਕਾਫੀ ਨੁਕਸਾਨ ਜਿਹੜਾ ਹੈਗਾ ਉਹ ਹੋਇਆ। ਇੱਕ ਤਸਵੀਰ ਮੈਂ ਦਿਖਾ ਦਿੰਦਾ ਇੱਧਰਲੀ ਸਾਈਡ ਤੋਂ, ਤੇ ਆਹ ਜਿਹੜੀ ਕਾਊਂਟਰ ਹੈਗਾ ਹੈ, ਇਸ ਨੂੰ ਤੋੜਿਆ ਗਿਆ ਔਰ ਦੁਕਾਨ ਦੇ ਅੰਦਰ ਜਿਹੜੇ ਕੈਮਰੇ ਲੱਗੇ ਸੀ ਉਹਨਾਂ ਦੇ ਮੂੰਹ ਵੀ ਘੁਮਾ ਦਿੱਤੇ ਗਏ ਨੇ। ਇਹ ਤਸਵੀਰਾਂ ਹੈਗੀਆਂ ਆ ਗਣਪਤੀ ਆਰਟੀਫੀਸ਼ੀਅਲ ਜਿਊਲਰੀ ਅਟਾਰੀ ਬਾਜ਼ਾਰ ਦੀਆਂ, ਜਿੱਥੇ ਕਿ ਇਸ ਵੇਲੇ police ਪਹੁੰਚੀ ਹੋਈ ਹੈ। police ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਜਾਂਚ ਵਿੱਚ ਕੀ ਸਾਹਮਣੇ ਆਉਂਦਾ ਹੈ ਔਰ cctv ਵਿੱਚ ਕੀ ਨਜ਼ਰ ਆਉਂਦਾ ਹੈ, ਇਹ ਵੀ ਅਸੀਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ। ਪਰ ਫਿਲਹਾਲ ਤਸਵੀਰਾਂ ਦੁਕਾਨ ਦੇ ਅੰਦਰ ਦੀਆਂ ਨਸ਼ਰ ਕਰਵਾ ਦਿੰਦੇ ਹਾਂ, ਦਿਖਾ ਦਿੰਦੇ ਹਾਂ ਕਿ ਇਸ ਵੇਲੇ police ਪਹੁੰਚੀ ਹੋਈ ਹੈ। ਦੁਕਾਨ ਦੇ ਆਸ-ਪਾਸ ਦੇ ਲੋਕ ਇੱਥੇ ਮੌਜੂਦ ਹੈਗੇ ਨੇ। ਕੋਸ਼ਿਸ਼ ਕਰਦੇ ਗੱਲਬਾਤ ਕਰਨ ਦੀ।
ਕੈਮਰੇ ਵਿੱਚ ਨਹੀਂ ਹੈਗਾ।
ਕਿੱਥੇ ਬੈਠਾ ਸੀ 5:30 ਵਜੇ? ਕਿਹੜੀ ਜਗ੍ਹਾ ਬੈਠਾ ਸੀ?
ਇਹ ਆਇਆ ਹੀ ਨਹੀਂ ਰਾਤ ਆਇਆ ਥਾ, ਆਇਆ ਹੀ ਰਾਤ।
5:30 ਕਿੱਥੇ ਬੈਠਾ ਸੀ?
और ये इतने तो खड़े ऊपर ऊपर भी देखता ना, इससे बैठता हूँ।
ਤੇਰੇ ਨਾਲ ਕੌਣ ਸੀ ਬੰਦਾ ਤੇਰੇ?
ਤੇ ਤਸਵੀਰਾਂ ਥੋੜੀਆਂ ਜਿਹੀਆਂ ਮੈਂ ਇੱਧਰਲੇ ਪਾਸੇ ਵੀ ਦਿਖਾਉਣਾ, ਜਿੱਥੇ ਸੇਂਧਮਾਰੀ ਕੀਤੀ ਗਈ ਹੈ ਚੋਰਾਂ ਵੱਲੋਂ।
ਦੂਸਰਾ ਬੰਦਾ ਜਿਹੜਾ ਤੇਰੇ ਏਰੀਆ ਤੋਂ ਪਰਚੇਜ਼ ਹੈਗੇ ਨਾ,
ਇਸ ਇਲਾਕੇ, ਇਸ ਏਰੀਏ ਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੈਗਾ ਉਹ ਕੀਤਾ। ਜਿਹੜਾ ਕੈਮਰਾ ਹੈਗਾ ਆ, ਉਹਦਾ ਮੂੰਹ ਵੀ ਘੁਮਾ ਦਿੱਤਾ ਗਿਆ।
5 ਵਜੇ ਚਲਾ ਗਿਆ, ਤੂੰ 5:30 ਵਜੇ ਗਿਆ।
ਇਹ ਕੈਮਰਾ ਹੈਗਾ ਜਿਹੜਾ ਜਿਸ ਦਾ ਮੂੰਹ ਉੱਪਰਲੀ ਸਾਈਡ ਨੂੰ ਜਿਹੜੇ ਚੋਰ ਆਏ ਸੀਗੇ ਜਿਨ੍ਹਾਂ ਨੇ ਸੇਂਧਮਾਰੀ ਕੀਤੀ ਆ, ਉੱਪਰ ਨੂੰ ਘੁਮਾ ਦਿੱਤਾ ਹੈਗਾ।
ਚੋਰੀ ਹੋਈ 5 ਵਜੇ, ਤੂੰ 5:30 ਗਿਆ। तेरा जाने का रास्ता कौन सा, इधर से कि इधर से? इधर से गया। वो आदमी आया यहाँ, अभी घूम रहा था, 5 बजे थोड़ी चला गया वो। 5 बजे के 5:10 मिनट यहाँ अंदर आया, वो आधा घंटा यहाँ रहा। तूने देखा उसको?
चौकीदार।
आपको कोई आदमी रात को दिन में सड़क पे घूमता है तो उसको पूछ सकते हो कि आपको आपसे कोई बदतमीजी करता तो हमारे आपके पास उसका नंबर है,
ਜੇ ਕਹਿ ਰਹੇ ਨਾ 5 ਵਜੇ ਮੈਂ ਉੱਥੇ ਬੈਠਾ ਸੀਗਾ, ਉਹ ਜਿਹੜਾ ਚੋਰ ਕਰਕੇ ਗਿਆ ਨਾ ਚੋਰੀ, ਉਹ ਇੱਥੇ ਗੱਲਾਂ ਵੀ ਕਰਦਾ ਰਿਹਾ ਕਿਸੇ ਨਾਲ ਆ ਗਲੀ ਦੇ ਨੁੱਕਰ ਤੇ ਕਿਸੇ ਨਾਲ।
ਤਾਂ ਇਸ ਵੇਲੇ ਜਿਹੜਾ
नंबर है आपके पास उसका?
ਉਹ ਕੈਮਰੇ 'ਚ ਵੀ ਆਇਆ, ਉਹ ਸਾਹਮਣੇ ਕੈਮਰੇ 'ਚ ਆਇਆ।
ਰਾਤ ਨੂੰ ਮਾਰਕੀਟ ਦੀ ਰਖਵਾਲੀ ਕਰਦਾ ਜਿਹੜਾ ਚੌਂਕੀਦਾਰ ਰੱਖਿਆ ਹੈਗਾ ਆ, ਉਸ ਕੋਲੋਂ ਪੁੱਛ ਪੜਤਾਲ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਕਿ ਜਦੋਂ ਰਾਤੀ ਸੇਂਧਮਾਰੀ ਹੋਈ ਆ ਦੁਕਾਨ ਦੇ ਵਿੱਚ, ਉਸ ਵੇਲੇ
रात को तेरे को तकलीफ दे तो किसको बताएगा?
पीसीआर वाले आए थे रात को?
ਉਹ ਕਿਹੜੀ ਜਗ੍ਹਾ ਸੀਗਾ, ਉਸ ਨੂੰ
कितने
तो रात को नंबर
ਕੁਛ
देर हो गई है?
तो किसी का नहीं है बताएगा
ਕਿਸੇ ਨੂੰ ਆਉਂਦੇ ਜਾਂਦੇ ਦੇਖਿਆ ਹੋਵੇ, ਇਹਦੇ ਬਾਰੇ ਪੁੱਛ ਪੜਤਾਲ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ।
ਪੈਸੇ ਲੈਣੇ ਚੌਕੀਦਾਰ।
ਅੱਗ ਬੁਝਾਊ ਦਾ ਯੰਤਰ ਹੈਗਾ, ਫਾਇਰ ਬ੍ਰਿਗੇਡ का नंबर है आपके पास?
ਸਰ, ਪੈਸੇ ਲੈਣੇ ਚੌਕੀਦਾਰ, ਪੈਸੇ ਚਾਹੀਦੇ ਇਹਨਾਂ ਨੂੰ, ਹੋਰ ਕੁਝ ਨਹੀਂ ਚਾਹੀਦਾ।
नहीं भाई।
आग लग जाए तो क्या करोगे? ये जो नंबर आम है,
कितनी कितनी दुकानों से उगराही करते हो?
उसका नंबर, फायर ब्रिगेड का नंबर, हॉस्पिटल का नंबर एक को करना भी होने चाहिए आपको।
ਸਾਡੇ ਏਰੀਆ ਸਾਰੇ ਨੰਬਰ ਹੈਗੇ।
दुकानें कितनी है तेरे पास? हाँ,
ਦੁਕਾनें कितनी है तेरे पास?
30-35 ਦੁਕਾਨਾਂ 30-35 ਦੁਕਾਨਾਂ।
कितनी दुकानें तेरे पास?
ਨਹੀਂ ਨਹੀਂ,
ਬਾਹਰ ਦੁਕਾਨਾਂ 30-35 ਦਾ ਹੈਗੀਆਂ।
ਬਾਹਰ ਦੁਕਾਨਾਂ।
ਬਾਹਰ ਦੁਕਾਨਾਂ ਦਿੱਤਾ ਹੀ 62।
ਤਾਂ ਇਸ ਵੇਲੇ ਤਸਵੀਰਾਂ ਜਿਹੜੀਆਂ ਅਟਾਰੀ ਬਾਜ਼ਾਰ ਦੇ ਵਿੱਚ ਜਿਹੜੀ ਚੋਰੀ ਹੋਈ ਹੈ ਦੁਕਾਨ ਤੇ, ਉਹਦੀਆਂ ਤਸਵੀਰਾਂ ਸਿੱਧੀਆਂ ਦਿਖਾ ਰਹੇ ਤੁਹਾਨੂੰ। ਗਣਪਤੀ ਜਿਹੜੀ ਆਰਟੀਫੀਸ਼ੀਅਲ ਜੁਐਲਰੀ ਇੱਥੇ ਵੇਚੀ ਜਾਂਦੀ ਹੈ, ਤੇ ਉਸ ਦੁਕਾਨ ਤੇ ਚੋਰੀ ਹੋਈ ਹੈ।
अच्छा, रात को आप चौकीदारी करते हो क्या? यहाँ पीसीआर गश्त लगाती है बाइक पे?
ये तो लगाया नहीं बाबू का।
रात को कोई देर हो गई, कितने दिनों से नहीं लगाया?
हम एक डेढ़ महीना हो गया, देखा नहीं गया है, सर वाला इधर का पता नहीं गया है।
तो आपने बाजार के प्रधान को बताया नहीं इस बात?
जिस दिन पीछे नहीं आया
आप बताए।
उस दिन उन्होंने
ਆਇਓ, ਆਇਓ।
ਅੰਦਰ ਆਓ, ਅੰਦਰ।
ਹੋ ਰਿਹਾ ਨਾ ਭਾਜੀ, ਹਨਾ?
ਚਲੋ।
ਹੋ ਰਿਹਾ ਨਾ।
ਕੋਈ ਗੱਲ ਨਹੀਂ, ਬੁਲਾਣਾ।
जैन सर, जैन सर,
ਜਿਹੜੇ ਦੁਕਾਨ ਦੇ ਓਨਰ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਨਾਮ ਕੀ ਤੁਹਾਡਾ?
ਰਿੰਕੂ ਜੀ।
ਇਹ ਕੀ ਗੱਲਬਾਤ ਕੀ ਹੋਈ ਹੈ, ਕੁਝ ਪਤਾ ਲੱਗਾ?
ਨਹੀਂ ਪਤਾ ਭਾਈ, ਰਾਤੀ ਦੁਕਾਨ ਵਧਾ ਕੇ ਗਏ, ਸਵੇਰੇ ਸਾਨੂੰ ਤਾਂ 8:15 ਵਜੇ ਗਏ ਸੀ ਆਪਾਂ।
ਕਿੰਨੇ ਕੁ ਵਜੇ ਗਏ ਸੀ?
ਤੇ ਸਵੇਰੇ ਆ ਕੇ ਸਾਨੂੰ ਕਿਸੇ ਦਾ ਫੋਨ ਆਉਂਦਾ ਪੜੋਸੀ ਦਾ ਕਿ ਤੁਹਾਡਾ ਅੱਧਾ Shutter ਚੱਕਿਆ ਹੋਇਆ, ਤੁਸੀਂ ਦੁਕਾਨ ਦੇ ਅੰਦਰ ਹੋ। ਮੈਂ ਕਿਹਾ ਨਹੀਂ ਭਾਈ, ਆਪਾਂ ਦੁਕਾਨ ਦੇ ਅੰਦਰ ਤਾਂ ਨਹੀਂ ਹੈਗੇ। ਕਹਿੰਦਾ ਭਾਈ ਤੁਹਾਡਾ ਫਿਰ Shutter ਚੱਕਿਆ। ਮੈਂ ਉੱਦਾਂ ਹੀ ਟੀ-ਸ਼ਰਟ ਪਾਈ, ਨਿੱਕਰ ਪਾ ਕੇ ਫਟਾਫਟ ਨਿਕਲ ਆਇਆ। ਮੈਂ ਇੱਧਰ ਆ ਕੇ ਦੇਖਿਆ ਤੇ ਅੱਧਾ Shutter ਚੱਕਿਆ ਹੋਇਆ, ਪਲਾਈ ਕੱਟ ਕੇ ਅੰਦਰੋਂ ਮਾਲ ਮੂਲ ਕਾਫੀ ਕੱਢਿਆ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਲੱਖ ਪਲੱਸ ਹੀ ਹੈਗਾ।
ਕੀ ਕੀ ਲੈ ਕੇ ਗਏ?
ਸਾਰੀ ਮਹਿੰਗੀ ਮਹਿੰਗੀ ਕਾਸਮੈਟਿਕਸ ਲੈ ਕੇ ਗਏ ਆ, ਆਰਟੀਫੀਸ਼ੀਅਲ ਜੁਐਲਰੀ ਹੁੰਦੀ ਹੈ ਏਡੀ ਵਗੈਰਾ ਦੀ, ਉੱਦਾਂ ਦੀ ਲੈ ਗਏ ਸਰ। ਕੈਸ਼ ਵਾਲੇ ਪਾਸੇ ਗਏ ਨਹੀਂ ਅਸੀਂ ਹਲੇ, ਆਪਾਂ ਉੱਧਰ ਚੈੱਕ ਨਹੀਂ ਕੀਤਾ ਹਲੇ।
ਚੈੱਕ ਹੀ ਨਹੀਂ ਕੀਤਾ?
ਹਾਂਜੀ, ਉਹ police ਵਾਲੇ ਕਹਿੰਦੇ ਥੋੜਾ ਬਹੁਤਾ ਹੁੰਦਾ ਹੀ ਆ, 20-30,000 ਰੁਪਏ ਪਿਆ ਹੀ ਹੁੰਦਾ।
ਰੱਖਿਆ ਸੀ ਕੈਸ਼? ਤੇ police ਅਧਿਕਾਰੀ ਜਿਹੜੇ ਹੈਗੇ ਨੇ, ਜਿਹੜੀ ਜਾਂਚ ਕਰਦੇ ਨੇ, ਕਰ ਰਹੇ ਨੇ ਇਸ ਕੇਸ ਦੀ, ਹੀਰਾ ਸਿੰਘ ਜੀ ਨਾਲ ਹੈਗੇ ਨੇ। ਹੀਰਾ ਸਿੰਘ ਜੀ, ਕੀ ਮਾਮਲਾ ਕੀ ਹੈ, ਕਿੰਨੀ ਕੁ ਚੋਰੀ ਹੋਈ, ਦੁਕਾਨਦਾਰ ਨੇ ਕੀ ਦੱਸਿਆ?
ਇਹ ਦੱਸਿਆ ਨਹੀਂ ਅਜੇ, ਬਾਅਦ ਚ ਦੱਸਣਗੇ ਲਿਸਟ ਬਣਾ ਕੇ। ਅਜੇ ਉਹਨਾਂ ਨੂੰ ਖੁਦ ਨਹੀਂ ਚੌਕੀਦਾਰ ਉਹ ਚਲਿਆ ਗਿਆ ਸੀ, ਇੱਥੇ ਆਇਆ ਨਹੀਂ।
ਤੇ ਚੌਕੀਦਾਰ ਨਾਲ ਗੱਲਬਾਤ ਹੋਈ ਤੁਹਾਡੀ? ਮੌਕੇ ਤੇ ਨਹੀਂ ਸੀਗਾ?
ਮੌਕੇ ਤੇ ਨਹੀਂ ਹੈ।
ਯਾਨੀ ਕਿ ਕਿਸੇ ਹੋਰ ਇਲਾਕੇ ਦੇ ਵਿੱਚ ਗਸ਼ਤ
ਉਹ ਹੋਰ ਹੋ ਸਕਦਾ ਕਿ ਕਿਤੇ ਹੋਰ ਹੋਵੇ ਲੇਕਿਨ ਉਹ ਅਜੇ ਆਏ ਹੀ ਆ, ਵੇਖ ਕੇ ਤੋਂ ਬਾਅਦ ਰਜਿਸਟਰ ਕੀਤਾ ਜੋ ਜਿਸ ਤਰ੍ਹਾਂ ਕਹਿਣਗੇ ਬਸ ਕਰ ਹਾਂ, ਫੁਟੇਜ ਆਈ ਹੈ ਵਿੱਚ ਇਹਦੀ।
ਤੇ ਮਾਮਲਾ ਰਜਿਸਟਰ ਕਰ ਲਿਆ ਤੁਸੀਂ? ਤੇ cctv ਕੁਝ ਮਿਲਿਆ ਸਾਹਮਣੇ? ਕਿੰਨੇ ਜਾਣੇ ਹੈਗੇ?
ਇਹਦੇ ਚ ਇੱਕ ਬਾਹਰ ਆਉਂਦਾ ਤੇ ਇੱਕ ਅੰਦਰ ਆਉਂਦਾ, ਦੋ ਜਣੇ।
ਠੀਕ। ਤਸਵੀਰ ਦਿਖਾਉਣ ਲਈ ਚਾਹੁੰਦਾ ਦਰਸ਼ਕਾਂ ਨੂੰ ਕਿ ਇਸ ਵਾਲੇ ਪਾਸਿਓਂ ਚੋਰ ਨੇ ਸੇਂਧਮਾਰੀ ਕੀਤੀ ਆ। ਆ ਜਿਹੜੀ ਅੰਦਰ ਪਲਾਈ ਸੀਗੀ, ਇਸ ਨੂੰ ਤੋੜਿਆ ਗਿਆ, ਤੋੜ ਕੇ ਅੰਦਰ ਆ ਕੇ ਮਹਿੰਗਾ ਕਾਸਮੈਟਿਕ ਦਾ ਸਮਾਨ ਜਿਹੜਾ ਸੀਗਾ ਜਾਂ ਜਿਹੜੀ ਆਰਟੀਫੀਸ਼ੀਅਲ ਜੁਐਲਰੀ ਸੀਗੀ ਮਹਿੰਗੀ ਮਹਿੰਗੀ, ਉਹ ਚੋਰੀ ਕੀਤੀ ਗਈ ਆ। ਪਰ ਇੱਕ ਹੈਰਾਨੀ ਕਰਨ ਵਾਲੀ ਗੱਲ ਇਹ ਸਾਹਮਣੇ ਆਈ ਹੈ ਕਿ ਜਿਹੜਾ ਕੈਸ਼ ਕਾਊਂਟਰ ਹੈ, ਇਸ ਸਾਈਡ ਤੇ ਇੱਕ ਕੈਸ਼ ਕਾਊਂਟਰ ਹੈਗਾ, ਇਹ ਵਾਲੀ ਸਾਈਡ ਨੂੰ ਉਹਦੇ ਵੱਲੋਂ ਕੋਈ ਵੀ ਨਹੀਂ ਆਇਆ ਗਿਆ, ਕਿਉਂਕਿ ਇਸ ਜਗ੍ਹਾ ਤੇ ਸਾਰਾ ਕੈਸ਼ ਪਿਆ ਹੁੰਦਾ ਆ। ਇਸ ਵਾਲੇ ਪਾਸੇ ਸੇਂਧਮਾਰੀ ਨਹੀਂ ਕੀਤੀ ਗਈ। ਜਾਂ ਤਾਂ ਇੱਥੋਂ ਸਾਫ਼ ਲੱਗਦਾ ਕਿ ਉਹ ਭੇਤੀ ਸੀਗਾ ਜਿਹਨੇ ਸਿਰਫ ਮਹਿੰਗੀ ਮਹਿੰਗੀ ਜਿਹੜੀ ਕਾਸਮੈਟਿਕ ਸੀਗੀ ਜਾਂ ਆਰਟੀਫੀਸ਼ੀਅਲ ਜੁਐਲਰੀ ਮਹਿੰਗੀ ਸੀਗੀ, ਉਸ ਨੂੰ
ਆਹ ਉੱਪਰੋਂ ਸਾਰੀ ਆਈਟਮਾਂ ਖਾਲੀ ਕਰਤੀ।
ਉਸ ਦੇ ਉੱਤੇ ਹੱਥ ਸਾਫ਼ ਕੀਤਾ ਆ, ਕਿਉਂਕਿ 20 ਤੋਂ 25,000, 30,000 ਜੋ ਦੱਸਿਆ ਜਿਹੜੇ ਮਾਲਕ ਹੈਗੇ ਨੇ ਦੁਕਾਨ ਦੇ ਕਿ ਅਕਸਰ ਪਿਆ ਰਹਿੰਦਾ ਦੁਕਾਨ ਦੇ ਵਿੱਚ। ਸਿਰਫ ਜੁਐਲਰੀ ਉਹ ਵਾਲੀ ਜਿਹੜੀ ਆਈਟਮ ਸੀਗੀ, ਜਿਹੜੀ ਮਹਿੰਗੀ ਮਹਿੰਗੀ ਜੁਐਲਰੀ ਸੀਗੀ, ਉਹਦੇ ਉੱਤੇ ਹੱਥ ਸਾਫ਼ ਕੀਤਾ, ਉਹੀ ਚੱਕ ਕੇ ਲੈ ਕੇ ਗਿਆ ਤੇ ਜਿਹੜੀ ਕੈਸ਼ ਵਾਲਾ ਪਾਸਾ ਹੈ, ਉਸ ਵਾਲੇ ਪਾਸੇ ਨੂੰ ਨਹੀਂ ਛੇੜਿਆ ਗਿਆ। ਤਾਂ ਇਸ ਤਸਵੀਰਾਂ ਸੀਗੀਆਂ ਅਟਾਰੀ ਬਾਜ਼ਾਰ ਦੇ ਵਿੱਚ ਜਿਹੜੀ ਦੁਕਾਨ ਹੈਗੀ ਗਣਪਤੀ ਕਾਸਮੈਟਿਕਸ ਦੀ, ਉੱਥੇ ਚੋਰ ਨੇ ਸੇਂਧਮਾਰੀ ਕੀਤੀ ਹੈ। ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Jalandhar ਅਟਾਰੀ ਬਾਜ਼ਾਰ ਤੋਂ ਦਿਖਾ ਰਹੇ ਹਾਂ। ਇੱਥੋਂ ਸਾਫ਼ ਜ਼ਾਹਿਰ ਹੈ ਕਿ ਜਿਹੜਾ ਚੋਰ ਸੀਗਾ ਭੇਤੀ ਸੀਗਾ, ਜਿਸਨੇ ਕਿ ਮਹਿੰਗੀ ਮਹਿੰਗੀ ਚੀਜ਼ਾਂ ਵੱਲ ਜਿਹੜਾ ਰੁਖ ਕੀਤਾ ਆ, ਕੈਸ਼ ਕਾਊਂਟਰ ਵਾਲੇ ਪਾਸੇ ਨਹੀਂ ਆਇਆ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ DainikSavera TV। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।